ਮਾਰਨਿੰਗ ਹੋ ਗਈ ਆ ਜੀ। ਮਾਰਨਿੰਗ ਸਾਡੀ ਹੋਈ ਜਿੱਦਾਂ ਕਿੱਦਾਂ ਗੱਡੀ 'ਚ, ਕਿਉਂਕਿ ਅਸੀਂ ਥੋੜ੍ਹੇ ਜਿਹਾ ਹੋ ਗਏ ਲੇਟ ਅੱਜ,
ਕਿਉਂਕਿ ਤੁਰਦਿਆਂ ਨੇ ਪਾਈ ਨਹੀਂ ਗੱਡੀ 'ਚ ਬੈਠਦਿਆਂ ਨੇ।
ਤੁਹਾਨੂੰ ਪਤਾ ਹੀ ਆ ਜਿੱਦਾਂ ਲੇਟ ਤਾਂ ਅਸੀਂ ਹੋਏ ਆਈਦਾ।
ਆ ਦੇ ਆਪਾਂ ਪਹੁੰਚ ਗਏ ਕਿੱਥੇ? ਅਜਾਇਬ ਘਰ ਸ਼ਹੀਦ ਭਗਤ ਸਿੰਘ ਦੇ।
ਆ ਲਓ ਜੀ, ਸ਼ਹੀਦ ਭਗਤ ਸਿੰਘ ਦਾ ਪਿੰਡ ਲੰਘ ਗਿਆ ਜੀ, ਸ਼ਹੀਦ ਭਗਤ ਸਿੰਘ।
ਤੇ ਹੁਣ ਆਪਣਾ ਭਗਤ ਚੰਨੀ ਸਿੰਘ ਦੇ ਕੋਲ ਅਸੀਂ ਜਾ ਰਹੇ ਹਾਂ।
ਕਹਿੰਦੇ ਚੰਨੀ ਚੱਕਣ ਜਾ ਰਹੇ ਆ ਜੀ। ਹੁਣ ਚੰਨੀ ਦੇਖਦੇ ਆ ਤਿਆਰ ਸ਼ਿਆਰ ਹੋਏ ਆ ਕਿ ਕਿਆ ਕਰਦਾ ਕਿਆ ਨਹੀਂ, ਕਿਉਂਕਿ ਚੰਨੀ ਬਹੁਤ ਰਫ ਬੰਦਾ ਆ।
ਕਿਆ ਬਸ ਰੇਸਾਂ ਮਾਰ ਰਿਹਾ ਹੋਣਾ ਟਰੈਕਟਰਾਂ ਦੀਆਂ।
ਟਰੈਕਟਰ ਦੀ ਰੇਸ ਤੁਹਾਨੂੰ ਦਿਖਾ ਰਹੇ ਆ ਜੀ, ਜਾਂਦਾ 100 120 ਤੇ ਤਾਂ ਜਾਂਦਾ ਹੀ ਆਰਾਮ ਨਾਲ।
ਹਾਂ,
ਤੁਹਾਨੂੰ ਦਿਖਾਉਣੇ ਕੀ ਕਰਦਾ, ਸਾਨੂੰ ਇੱਕ ਦੋ ਕੰਮ ਵੀ ਆ ਜੋ ਵੀ ਕਰਨੇ ਆ ਹੋਰ ਵੀ।
ਬਹੁਤ ਜ਼ਰੂਰੀ, ਜਿੱਦਾਂ ਲਾਈਫ ਦੇ ਜ਼ਰੂਰੀ ਕੰਮ।
ਇੱਥੋਂ ਮੋੜਨਾ ਵੀਰ ਜੀ, ਆਹੀ ਮੋੜਨਾ ਇਹ ਮੋੜ, ਇੰਨੀ fast ਨਾ ਚੱਲੋ ਵੀਰ ਜੀ।
ਓ sorry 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 sorry.
ਪਾਲਾ ਜੱਟ ਵੀ ਤਿਆਰ ਹੋਣ ਲੱਗਾ ਨਾ ਪਾਲਾ।
ਸੱਚੀ Pala, we are coming, be ready, coming soon.
ਓ ਲਓ ਜੀ, ਚੰਨੀ ਦੇ ਪਿੰਡ ਆ ਚੱਲੇ ਆ ਜੀ, ਥਾਂਦੀਆਂ ਆਏ, ਸਾਨੂੰ ਉਹਦੇ ਕੋਲ ਜਾ ਕੇ ਮਿਲਦੇ ਆ ਫੇ।
ਆ ਚੰਨੀ ਉਹਨਾਂ ਦੇ ਪਿੰਡ ਹੈਗਾ ਚੈਰੀਟੇਬਲ ਹਸਪੀਟਲ, ਜੇ ਕਿਸੇ ਨੇ ਮਤਲਬ ਇੱਥੇ ਕਹਿੰਦੇ ਤਾਲਾ ਲੱਗ ਗਿਆ ਸੀ, ਪਰ ਟੈਕਨੀਕਲ ਇਸ਼ੂ ਪੈ ਗਿਆ ਸੀ ਜਿੱਦਾਂ ਮਨੀ ਦਾ ਟੈਕਨੀਕਲ।
ਜੇ ਕਿਸੇ ਨੂੰ ਵੀ ਇਹ ਫੇਕ ਖਲਾਤਾ ਆ। ਨਹੀਂ, ਬੰਦੇ ਹੀ ਆ, ਹੁਣ ਵੀ ਬੰਦੇ ਹੀ ਆ। ਚੰਨੀ ਹੋਮ ਆ ਗਿਆ ਜੀ, ਚੰਨੀ ਹੋਮ। ਜੋਤੇ ਇੰਨਾ ਹੋਰਨ ਨਾ ਮਾਰ, ਚੰਨੀ ਨੇ ਕਹਿਣਾ। ਓ ਵਾਓ, ਫੋਨ ਆ ਗਿਆ ਏ।
ਕੰਪਨੀ ਵਾਲਿਆਂ ਦਾ ਫੋਨ ਆ ਗਿਆ, ਪੱਖਾ ਖਰਾਬ ਹੋਇਆ ਸੀ ਨਾ ਆਪਣਾ।
ਅੱਛਾ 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 ਅੱਛਾ, ਊਸ਼ਾ ਵਾਲਿਆ ਲਓ ਜੀ, ਊਸ਼ਾ ਦਾ ਪੱਖਾ ਖਰਾਬ ਹੋਇਆ ਤਾਂ ਲਾਈਟਾਂ ਵੀ ਪੱਖੇ ਦੇ ਵਿੱਚੇ ਜਗਦੀਆਂ ਨਾ ਜੇ ਚ।
ਊਸ਼ਾ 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 ਦਾ ਫੋਨ,
ਉਹ ਥੋੜਾ ਜਿਹਾ ਪੱਖਾ ਛੇਤੀ ਖਰਾਬ ਹੋ ਜਾਂਦਾ।
ਉਹ ਪੱਖਾ ਖਰਾਬ ਹੋ ਗਿਆ ਯਾਰ। ਉਹ ਯਾਰ ਇੱਕ ਸਪੀਡ ਤੇ ਚੱਲਦਾ, ਮੁੜ ਕੇ ਨਾ ਹੌਲੀ ਹੁੰਦਾ ਨਾ ਉਹ।
ਲਓ ਜੀ, ਚੰਨੀ ਆ ਗਿਆ ਏ।
ਕਹਿੰਦੇ ਗਲ ਵਿੱਚ ਚੈਨੀ ਪਾਈ
ਓ
ਬਾਬੇ ਅੱਜ ਰੀਲ ਬਣਾ ਪਹਿਲਾਂ, ਮੈਂ ਟਰੈਕਟਰ ਸੈਟਿੰਗ ਕਰਕੇ ਲਾਇਓ ਆ
ਮੁੰਡੇ ਨੇ।
ਓਏ ਹੋਏ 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 ਹੋਏ, ਲਓ ਜੀ ਚੰਨੀ ਰੀਲ।
ਓ ਮਾਈ ਗੋਡ, ਇੰਪ੍ਰੈਸਿਵ ਗੱਲ ਕਹਿਤੀ ਤੂੰ। ਓਏ ਹੋਏ,
ਓਏ ਓਏ ਓਏ, ਚਲੋ ਫੇਰ ਖੋਲੋ ਗੇਟ।
ਇਹਦਾ ਚੰਨੀ ਰੋਮਾਂਟਿਕ ਰੋਮਾਂਟਿਕ ਲੱਗਦਾ ਅੱਜ।
ਚੱਲ ਬਾਹਰੇ ਲਾ ਦੇ, ਇੱਥੇ ਬਾਹਰ ਲਾ ਦੇ।
ਉਹ ਹਲ ਲੱਤ ਮਾਰ ਕੇ ਗੇਟ ਖੋਲਿਆ, ਕਹਿੰਦਾ ਦੇਖੋ ਬਾਬੇ ਮਾੜਿਆ ਮੋਟਰਸਾਈਕਲ ਵੀ ਇਹਦਾ ਜੌਨ ਡੀਅਰ ਚਕਾ ਕੇ ਬਣਾਇਆ, ਉਹਦੇ ਪਰ ਚਕਾ ਕੇ ਉਹਨੇ ਜੂਮ ਮਾਰ ਉਹਦੇ ਪਰ।
ਇਹ ਬਾਬੇ ਏਦਾਂ ਕੋਈ ਕੋਈ ਖੋਲ ਸਕਦਾ ਆ। ਚੰਨੀ ਨੇ ਲੱਗਦਾ ਵੀਡੀਓਗ੍ਰਾਫੀ ਅੱਜ ਕੀਤਾ ਆ ਕੰਮ। ਆ ਦੇਖ ਲਓ ਤੁਸੀਂ, ਓਏ ਹੋਏ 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 ਹੋਏ, ਚੰਨੀ ਦੇਖੋ ਤੁਸੀਂ ਕਿੰਨੀ ਅੱਤ ਕਰਾਉਂਦਾ ਕਹਿੰਦੇ ਮੇਰੇ ਵੀਰ।
ਓਏ ਹੋਏ ਹੋਏ, ਚੰਨ ਚੰਨ ਆਖਰੀ ਨੂੰ ਚੰਨ ਬਣ ਗਿਆ
ਆਏ ਹਾਏ ਹਾਏ,
ਹੈ ਗੱਬੇ ਵਾਲਾ ਬਾਬੇ ਐ ਜਿਹੜਾ ਆ ਵੀ ਉਹ ਆ ਜਾਵੇ ਫਿਰ।
ਓਏ ਹੋਏ। ਕਹਿੰਦੇ ਫੋਟੋਗ੍ਰਾਫੀ ਹੋ ਗਈ ਆ। ਆ ਲਓ ਜੀ ਦੇਖੋ, ਚਲੋ ਉਹ ਹੁਣ ਇਹਨੇ ਰੀਲ 'ਚ ਦਿਖਾਵਾਂਗੇ ਚੰਨੀ ਦੀ ਵੀਡੀਓ, ਇਹ ਰਹਿਣ ਦੋ ਇਦਾਂ ਦੀ।
ਮਾਸੀ ਦਾ ਚੱਜ ਦੀ ਬਣਾਈ ਆ।
ਹੈ ਲਾਈਟਾਂ ਲੂਟਾਂ ਜਗਾ ਲਈਆਂ ਚੋਬਰਾਂ ਨੇ ਕਹਿੰਦੇ।
ਇਹ ਤੈਂ ਹੀ ਐਂਡਡ ਕਰ ਉਹ ਡਰਮ ਵਿੱਚ ਰੱਖ ਦੇ।
ਲਓ ਜੀ, ਕਹਿੰਦੇ ਮੁੰਡੇ ਐਸਐਨ ਕਾਲਜ ਪਹੁੰਚ ਗਿਆ, ਸਾਡਾ ਕਾਲਜ ਆ ਜੀ। ਉਹ ਜੋਤੇ, ਉਹ ਜੋਤੇ ਆ ਬੈਟਰੀ ਵਾਲੀ ਕਿਹੜੀ ਹੈਗੀ ਇੱਥੇ ਓਏ?
ਇਹ ਹੈਗੀ ਐਮਜੀ ਦੀ।
ਜੋਤੇ ਐਪਲੀਕੇਸ਼ਨ ਲਿਖਣ ਲੱਗ ਪਿਆ।
ਬੇਨਤੀ ਹੈ ਕਿ ਮੈਂ ਆਪ ਜੀ ਦੇ ਕਾਲਜ ਵਿੱਚ ਕਿਹੜੀ ਕਲਾਸ 'ਚ ਪੜ੍ਹਦੇ ਆਪਾਂ?
ਆ ਸਾਡੇ ਸਰ ਹੁਣੀ ਆ ਜੀ ਕਾਲਜ ਤੋਂ। ਕਿਹੜੀ ਕਲਾਸ ਚ ਨਹੀਂ ਪੜ੍ਹਦੇ ਆ?
ਉਹ ਯਾਰ
ਆਪਾਂ ਪੜ੍ਹਦੇ ਆ।
ਕੋਟੇ ਤੇ ਚਲਾ ਦਿਓ ਕੰਮ, ਫਿਰ ਰੋਲ ਨੰਬਰ ਦੱਸ ਦਿਓ ਕਿਸੇ ਦਾ।
ਲਓ ਜੀ ਸਰ, ਦੇਖ ਲਓ ਕਿਆ ਕਹਿੰਦਾ ਹੈ ਜੀ। ਜੋਤਾ ਐਪਲੀਕੇਸ਼ਨ ਲਿਖਣ ਲੱਗਾ ਪਿਆ, ਕਲਾਸ ਚ ਪੜ੍ਹਦਾ ਹੈ, ਕਿਰਪਾ ਕਰਕੇ ਮੈਨੂੰ ਰੈਸਟੀਗੇਟ ਨਾ ਕੀਤਾ ਜਾਵੇ।
5-10 ਦਿਨ ਦਾ ਫਰਕ ਪੈ ਜਾਣਾ।
ਲਓ ਜੀ, ਸਾਡੇ ਮਾਣਯੋਗ ਸਰ ਹੁਣੀ ਐਸਐਨ ਕਾਲਜ ਦੇ ਆ ਜੀ, ਨਹੀਂ ਸਾਡਾ ਬਹੁਤ ਸਾਥ ਦਿੱਤਾ ਹਰੇਕ ਟਾਈਮ, ਕੋਈ ਵੀ ਪੁੱਠਾ ਕੰਮ ਹੋਵੇ, ਕੋਈ ਵੀ ਸਿੱਧਾ ਕੰਮ ਹੋਵੇ।
ਅੱਜ ਮਿਤੀ ਕਿੰਨੀ ਆ ਮਿਤੀ?
ਸਭ ਤੋਂ ਪੁੱਠੇ ਕੰਮ ਕਰਾਏ ਸੀ, ਸਿੱਧਾ ਨਹੀਂ ਕਰਾਇਆ ਨਾ ਜੀ।
ਵਧੀਆ ਸਾਡੇ ਨਾਲ ਖੜੇ ਸਰ ਹੁਣੀ। ਲਓ ਜੀ, ਕਹਿੰਦੇ ਪ੍ਰਿੰਸੀਪਲ ਕੋਲ ਜੋਤੇ ਨੇ ਐਪਲੀਕੇਸ਼ਨ ਲੈ ਕੇ ਦੇਤੀ ਆ, ਕਿਰਪਾ ਕਰਕੇ ਸਾਨੂੰ ਤਿੰਨਾਂ ਰੈਸਟੀਗੇਟ ਨਾ ਕੀਤਾ ਜਾਵੇ, ਅਸੀਂ ਦੁਬਾਰਾ ਤੋਂ ਕਾਲਜ ਆਵਾਂਗੇ,
ਬਹੁਤ ਵਧੀਆ, ਅਸੀਂ ਮਨ ਲਾ ਕੇ ਸਟੱਡੀ ਕਰਾਂਗੇ।
ਮਨ ਲਾ ਕੇ ਸਟੱਡੀ ਕਰਾਂਗੇ। ਤੇ ਸਾਨੂੰ ਰੱਖ ਲਿਆ ਜੀ ਕਾਲਜ। ਮੌਜਾਂ ਮੌਜਾਂ, ਇੱਕ ਇੱਕ ਕੰਮ ਵਧੀਆ ਹੋ ਗਿਆ ਜੀ ਅੱਜ ਇੱਕ ਕੰਮ।
ਅਸੀਂ ਕਿਹਾ ਜੀ ਰੱਖ ਲਓ, ਮੈਂ ਕਿਹਾ ਜੀ ਰੱਖ ਲਓ।
ਮੈਂ ਨਾ ਜਦੋਂ ਧਮਕੀ ਦਿੱਤੀ ਵੀ ਮੈਂ ਏਦਾਂ ਛਾਲ ਮਾਰ ਕੇ ਮਰ ਜਾਣਾ, ਉਹ ਕਹਿੰਦੇ ਕੋਈ ਗੱਲ ਨਹੀਂ, ਆ ਜਾਓ।
ਆਏ ਆਏ ਆ ਜੀ ਆ
ਓਏ ਓਏ, ਚਲੋ ਜੀ ਨਾ ਮੇਰੇ ਵੀਰਿਓ, ਆਪਾਂ ਆ ਗਏ ਆ ਕਾਲਜ ਦਾ ਕੰਮ ਕਰਕੇ ਵੀ।
ਅਪਾਇੰਟਮੈਂਟ ਤੇ ਅਪਾਇੰਟਮੈਂਟ ਬੁੱਕ ਹੋ ਰਹੀ ਆ।
ਆ ਲਓ ਜੀ, ਅੱਜ ਸਕਾਰਪੀਓ ਵੀ ਧਵਾ ਦੀ ਅਸੀਂ ਇੱਥੇ ਖੜੀ ਕਰਕੇ ਕਿਉਂ ਸੀ। ਲਓ ਚੰਨੀ ਬਾਈ ਜੀ, ਚੱਕ ਲਓ। ਲੱਗ ਰਹੀ ਤੂੰ ਕਹਿਣ ਲੱਗਾ ਏਸੀ ਦੀ ਫੁੱਲ ਨਹੀਂ ਹਵਾ, ਤੈਨੂੰ ਮੋਹਰੇ ਬਿਠਾਉਣਾ ਸੀਟ ਤੇ, ਹੁਣ ਏਸੀ ਦਾ ਵੱਜੂ ਤੇ ਤੂੰ ਸਿੱਧਾ ਫਲੋਰ।
ਪੋਜ਼ਿਟਿਵ ਵਾਈਬ ਨੂੰ ਫੋਨ ਲਾਤਾ, ਪੋਜ਼ਿਟਿਵ ਵਾਈਬ ਨੂੰ।
ਲਓ ਜੀ, ਕਿੱਥੇ ਆ?
Hello, how are you positive vibes?
ਤੁਹਾਨੂੰ ਪਤਾ ਹੀ ਆ ਚੰਨੀ ਖਾਈਦਾ ਬਾਵਾ ਹੁਣ ਜਾਂਦਾ ਕਿ ਜਦੋਂ ਗਰਮੀ ਲੱਗਦੀ, ਗਰਮੀ ਲੱਗਦੀ, ਪਿੱਛੇ ਜਾ ਉੱਥੇ ਭੇਜਣ ਲੱਗੇ, ਹੁਣ ਕਹਿੰਦਾ ਮੈਂ ਡਰਾਈਵਰ ਦੱਸ।
How are you positive vibes? ਯਾਰ ਬੰਦਾ ਪੋਜ਼ਿਟਿਵ ਆ, ਤੂੰ ਵਾਈਬ ਵੀ ਪੋਜ਼ਿਟਿਵ ਹੈ ਨਹੀਂ ਤੇਰੇ। ਚੱਲ ਫੇਰ ਸ਼ਹਿਰ ਨੂੰ ਆ ਜਾਣਾ।
ਉਹ ਲੋਕ ਵਿੱਚ ਫਸਾ ਕੇ
ਅੰਦਰ ਬਣੇ ਰਿਮੋਟਾਂ ਦੇ ਸੈੱਲ ਦਾ ਪਵਾ ਲਓ ਕਿਆ ਆ।
ਅਸੀਂ ਮੰਨਦੇ
ਉਹ ਚਾਬੀ ਘਰ ਰਹਿ ਗਈ ਰਿਮੋਟ ਵਾਲੀ, ਰਿਮੋਟ ਵਾਲੀ ਚਾਬੀ ਘਰ ਰਹਿ ਗਈ।
ਪਤਾ ਮੈਨੂੰ ਕਿੰਨੀ ਬੇਇੱਜ਼ਤੀ ਫੀਲ ਹੋ ਰਹੀ ਹੈ ਜਦੋਂ
ਲਓ ਜੀ, ਬਹੁਤ ਲਿਬੜੀ ਅੱਜ ਦੀ ਧਵਾਈ ਸ਼ਵਾਈ ਕਰਾ ਦੇਣੀ ਆ।
ਏਦਾਂ ਕਰਕੇ ਖੋਲਣੇ, ਕਿਸੇ ਨੂੰ ਪਤਾ ਨਾ ਲੱਗੇ।
ਆ।
ਇਹ ਏਦਾਂ ਬਟਨ ਲੱਭਣਾ, ਏਦਾਂ ਲੋਕ ਖੋਲਣਾ।
ਚੱਲ ਆਇਆ, ਚੱਕ ਲਿਆ।
ਦੇਖ ਲਾ ਚੜਾਈ।
ਲਓ ਜੀ, ਕਹਿੰਦਾ ਮੇਰੇ ਵੀਰਿਓ ਤਾਂ ਚੜਾਈ ਦਾ ਬਾਲਿਆ ਤੇਰੀ ਬਹੁਤ ਆ।
ਲਓ ਓ
ਆ ਜਾਓ ਫੇਰ, ਆ ਜਾਓ ਜੀ, ਚੱਲੀਏ ਹੁਣ ਸ਼ਹਿਰ ਨੂੰ ਚੱਲਦੇ, ਗੱਡੀ ਗੁੱਡੀ ਖੜੀ ਕਰੀਏ, ਦੇਖੀਏ ਕਿਆ ਕਰਨਾ।
ਲੋ ਬਈ ਮੋਹਿਤ ਕੁਮਾਰ ਫੌਜੀ ਸਾਹਿਬ,
ਆ ਜਾਓ ਬਾਬਿਓ। ਲਓ ਜੀ, ਕਹਿੰਦੇ ਮੇਰੇ ਵੀਰੋ ਨਵਾਂ ਸ਼ਹਿਰ ਪਹੁੰਚ ਗਏ ਆ ਇੱਧਰ ਵੀ।
ਉਹਦੇ ਕੋਲ ਵੀ ਟਾਈਮ ਹੋਵੇ।
ਲਓ ਜੀ, ਟਾਈਮ ਆ, ਉਹਨਾਂ ਨੂੰ ਕਹਿ ਦਿੰਦੇ ਚੰਨੀ ਤੁਰਿਆ ਜੀ। ਆ ਸਾਡੀ ਫਿਲਮ ਲਾਤੀ ਸੀ ਮਨਾਲੀ ਕਲਸੀਆਂ ਨੇ, ਦੁਬਾਰਾ ਲਵਾਉਣੀ ਪੈਣੀ ਸਾਨੂੰ ਹੁਣ।
ਲੋ ਹੋ ਗਿਆ ਬਹੁਤ ਵੱਡਾ
ਆਲ ਬਲੈਕ ਕਰਾ ਲੈਣੀ ਆ ਜੀ, ਸਾਰੀ ਕਾਲੀ, ਸਾਰੀ ਕਾਲੀ ਦੇਖੀ ਜਾਏ ਤੁਸੀਂ। ਹੁਣ ਇਹੀ ਕੰਮ ਕਰਨੇ, ਵਿਹਲੇ ਹੋਏ ਅਸੀਂ।
ਪਰਦਾ ਲਾਤਾ ਚਾਏ ਸੂਟਾ
ਆਹ ਲਓ ਜੀ, ਇੱਧਰ ਚਾਏ ਸੂਟਾ ਬਾਰ ਖੁੱਲਣ ਲੱਗਾ ਜੀ। ਇੱਥੇ ਸਾਡੇ ਨਵੇਂ ਸ਼ਹਿਰ ਦੇ ਵਿੱਚ ਓਪਨਿੰਗ ਹੋਣ ਲੱਗੀ ਆ। ਸ਼ਹਿਰ ਆ ਗਏ ਆ। ਆਜੋ ਹੁਣ ਤੁਹਾਨੂੰ ਇੱਕ ਹੋਰ ਸ਼ਖਸੀਅਤ ਨਾਲ ਮਿਲਾਉਨੇ ਅੱਜ। ਸਾਡੀ ਜਿਮ ਹਨੀ ਭਾਜੀ ਹੁਣੀ ਸਾਨੂੰ ਸੱਦਿਆ ਹੈ, ਚੱਲੇ ਆ ਜੀ, ਆਉਣ ਲੱਗਾ ਹੈ ਕੋਈ ਜਣਾ, ਆਜੋ ਤੁਹਾਨੂੰ ਉੱਥੇ ਮਿਲਾਉਣੇ ਜਾ ਕੇ। ਚਲੋ ਜੀ, ਚੱਲੀਏ ਫਿਰ।
ਓਕੇ।
ਸਕਾਰਪੀਓ ਲਾਤੀ ਆ, ਡਰਾਈ ਕਲੀਨ ਕਰਾਉਣੀ ਲੱਗ ਪਏ ਆ ਭਾਜੀ ਹੁਣੀ। ਅੱਜ ਦੇਖਦੇ ਆ ਕੀ ਬਣਦੀ ਆ। ਇੱਧਰ ਆ ਤੁਰੇ ਵਾਲੀ ਜਿਮ ਵੱਲੋਂ। ਆ ਜਿਮ ਸਾਡੀ ਕੋਲੇ ਹੀ ਆ ਇੱਥੇ। ਆ ਜੋਤੇ ਹੁਣੀ ਐਕਸ਼ਨ ਜੈਕਸ਼ਨ ਲੱਗੇ ਵਾ ਮਾਰਨ। ਆ ਲੈ ਲੈ, ਕਹਿੰਦੇ ਮੇਰੇ ਵੀਰਿਓ KAMALDEEP KAHMA gym ਚ ਆਇਆ। ਸਾਰੇ ਜਣੇ ਲੱਗੇ ਵਾ ਪੁੱਛਣ ਕਿੱਦਾਂ ਕਿੱਦਾਂ ਕੀ ਕੀ ਆ। ਲਓ ਜੀ, ਨੈਕਸਟ ਲੈਵਲ ਜਿਮ ਦੇ ਵਿੱਚ ਪੂਰਾ ਗਾਹ ਪਿਆ ਹੋਇਆ ਹੈ ਮੇਰੇ ਵੀਰਿਓ। ਲਓ ਜੀ, ਕੀ ਆਇਆ ਫੋਟੋਗ੍ਰਾਫੀ ਕਰਨ ਉੱਪਰ, ਬੱਲੀ ਅੜਦਾ ਕਿਤੇ। ਲਓ ਜੀ, ਕਹਿੰਦੇ ਰੱਛ ਪਿਆ ਹੈ ਪੂਰਾ, ਲੱਗੇ ਵਾ ਸਾਰੇ ਆਪਣਾ ਆਪਣਾ ਪੁੱਛਣ ਸਿਸਟਮ ਕੀ ਕੀ ਆ। ਜੋਤਾ ਵੀ ਖੜਾ ਦੇਖ ਰਿਹਾ ਪੂਰਾ ਐਨ। ਆਹ ਸਾਡੀ ਜਿਮ ਆ ਜੀ। ਲਓ ਜੀ, ਕਰੋ ਚੈੱਕ ਫੇ। ਸ਼ੁਰੂ ਤੋਂ ਲੈ ਕੇ ਜ਼ਿੰਦਗੀ 'ਚ ਇੱਥੇ ਹੀ ਆਏ ਆ ਜੀ ਹਮੇਸ਼ਾ, ਤੇ ਆਈ ਦਾ ਸਾਲ ਜਿਵੇਂ ਮਹੀਨਾ ਕਹੀ ਆ। ਦਰਸ਼ਨ ਵੀ ਬੜੇ ਚਿਰੀ ਹੋਏ ਆ। ਇਹ ਵੀ ਘਰੇ ਖੜੀ ਆ ਆਰਾਮ ਨਾਲ, ਹੁਣ ਕੱਢੀ ਨਹੀਂ ਅਸੀਂ। ਇਹ ਰਾਜਸਥਾਨ ਘੁੰਮ ਕੇ ਜਾਂਦੇ ਰੈਸਟ ਰੀਤੀ ਹੁਆ ਨੋ ਪਤਾ ਹੀ ਆ ਜਿੱਦਾਂ ਕਿੱਦਾਂ ਫਿਰ। ਉਹ ਕਿੱਦਾਂ ਕਰਨੀ ਆ, ਕੀ ਖਾਣਾ ਪੀਣਾ ਫੇਰ ਦੇਖ ਲਓ। ਐ ਵੀ ਮੁੰਡਿਓ, ਆਪਣਾ ਚਾय ਵਾਲੇ ਜਾਣਾ, ਕੀ ਜਾਣਾ, ਕੀ ਖਾਣਾ ਪੀਣਾ ਚੰਨੀ ਦੇਖੋ ਫਿਰ।
ਭਰਾਵਾ ਖਾ ਲਾਂਗੇ। ਟਾਈਮ ਕਿੰਨਾ ਹੋਇਆ? ਟਾਈਮ ਤਾਂ ਦੇਖ ਮਾੜਾ ਜਿਹਾ।
ਟਾਈਮ ਟੂਮ ਦਾ ਕੋਈ ਰੌਲਾ
ਚਾਏ ਵਾਲੇ ਦੇ ਚੱਲ।
ਚੱਲ ਫੇ ਟਾਈਮ ਨਹੀਂ ਨਹੀਂ।
ਨਹੀਂ।
ਮੈਨੂੰ ਤੇਰੇ ਤੇ ਪਹਿਲੇ ਪਹਿਲੇ ਹੀ ਸ਼ੱਕ ਸੀਗੀ।
ਕਾਹਦੀ?
ਇੱਕ ਨਵੀਂ ਸ਼ੁਰੂਆਤ ਦੋ ਉਹ ਬਾਲੇ ਤੂੰ ਕਰੋ ਤੋਂ ਜੀਸੂ। ਉਹ ਥੱਲੇ ਨੀਟੂ ਸ਼ਟਰ ਵਾਲੇ ਦੀ ਫੋਟੋ ਲੱਗੀ ਹੋਆ ਬਕਾਇਦਾ ਜੀ।
ਓਏ ਕੌਣ ਆ?
ਇਹੀ ਰੱਖਿਆ ਤੇਰੀ ਗੱਡੀ 'ਚ ਮੈਂ ਚੱਕਿਆ ਪੁੱਤ।
ਵਾਹ,
ਉਹ ਨਾ ਨਾ, ਲੈ ਮੈਂ ਕਿਆ ਕਰਦਾ।
ਨਹੀਂ ਯਾਰ, ਮੈਨੂੰ ਸੌਂ ਲੱਗੇ ਹੁਣ।
ਦੇਖ ਲਓ ਜੀ, ਸਾਨੂੰ ਸ਼ੁਕਰ ਆ, ਅੱਜ ਗੱਡੀ 'ਚ ਬਹਿ ਗਏ ਤਾਂ ਪਤਾ ਲੱਗ ਗਿਆ ਵੀ ਪਾਲੇ ਨਾ ਵੀ ਧਿਆਨ ਨਾਲ ਰਿਹਾ ਕਰੋ ਪਾਲੇ ਰੋਜ਼।
ਉਹ ਹੈਗਾ ਗੱਡੀ ਐ ਵੀ ਮੈਂ ਦੇਖਿਆ ਨਹੀਂ। ਮੈਂ ਵੀ ਉਹੀ ਕਹਿਣਾ ਬੋਲਨੇ ਲੱਗੀ।
ਭਰਾਵਾ 17 ਤੇ ਕਰਦਾ ਉਹਨੂੰ।
ਚੰਨੀ ਗਿਆ ਨਿਆਣਿਆਂ ਨੂੰ ਸਿਖਲਾਈ ਦੇਣ ਲੱਗਾ।
ਐ ਕਰਦੇ ਆਓ।
ਐਦਾਂ ਵੀ ਐਦਾਂ ਐਦਾਂ ਕਰੀਦਾ ਹੁੰਦਾ ਵਾ।
ਹਾਂ।
ਲਓ ਜੀ, ਕਹਿੰਦੇ ਮੇਰੇ ਵੀਰਿਓ, ਅੱਜ ਅਸੀਂ ਲਾਵਾਂਗੇ ਰਗੜਾ ਭਲਵਾਨਾਂ ਵਾਲੀ ਡਾਈਟ। ਤੁਸੀਂ ਸੁੱਤੇ ਪਏ ਆ, ਬਸ ਥੱਕ ਗਏ, ਨੀਂਦ ਦੇ ਜ਼ੋਰ ਤੈਨੂੰ ਬਣਾਉਣ। ਦੇਖੀ ਐਨਰਜੀ ਪੁੱਤ, ਦੇਸੀ ਐਨਰਜੀ ਤੈਨੂੰ ਦਈਏ ਅੱਜ, ਦੇਖੀ ਗੱਲਬਾਤ ਯੈਸ ਹੁੰਦੀ ਫੇ।
ਵਾਹ ਵੀ ਮੁੰਡਾ ਦੇਖੋ ਐਨ ਜੋਰਾਂ ਸ਼ੋਰਾਂ ਤੇ ਐਨ ਲੱਗਿਆ ਹੋਇਆ।
ਪਤਾ ਹੀ ਆ ਫਿਰ
ਆਰਡਰਾਂ ਨਹੀਂ ਕਹਿੰਦਾ ਇਹ ਬਣਾਉਣ ਨੂੰ ਕਾਲਾ ਵਾ, ਇੱਧਰ ਪੀਣ ਨੂੰ ਕਾਲੇ ਆ।
ਮਹਾਰਾਜ, ਮਿਹਨਤ ਤਾਂ ਸ਼ੁਰੂ ਕਰਤੀ ਆ, ਮਿਹਨਤ
ਮਿਹਨਤ ਤਾਂ ਤੈਨੂੰ ਪਤਾ ਹੀ ਆ, ਹੁਣ ਇਹ ਸਾਰੇ ਹੀ ਗਰਮੀਆਂ ਇਹੀ ਕੁਛ ਚੱਲਣਾ ਵਾ।
ਉਦਾਂ ਵੀ ਸਰੀਰ ਹੁਣ ਮਾੜੇ ਹੋ ਗਏ ਅੱਗੇ ਨਾਲੋਂ ਘੁੰਮ ਘੁੰਮ ਕੇ, ਬਹੁਤ ਯਾਤਰਾ ਕਰ ਲਈ ਆ।
ਵਾਹ, ਬਹੁਤ ਯਾਤਰਾ ਕਰ ਲਈ ਆ, ਹੁਣ ਤਕੜੇ ਹੋ ਕੇ ਯਾਤਰਾ ਕਰਨੀ ਮਾੜੀ ਜੀ।
ਹਾਂ, ਹੁਣ ਕਰਾਂਗੇ ਯਾਤਰਾ ਦੂਰ ਦੀ ਥੋੜੀ ਜਿਹੀ, ਘੁੰਮ ਤਕੜੇ ਹੋ ਕੇ।
ਹਾਂ।
ਇਹ ਪਾਲਾ ਜਿਮ ਬੋਏ, ਇੱਧਰ ਜੋਤਾ ਜਿਮ 'ਚ ਲੱਗਾ ਆ। ਆਪਣੇ ਟ੍ਰੇਨਰ ਸਾਹਿਬ ਆ ਜੀ। ਹੋਰ ਠੀਕ ਆ ਭਾਜੀ? ਲਓ ਜੀ ਪਾਲਾ ਜੀ, ਮਿਲਦੇ ਆ ਫੇਰ ਕੱਲ ਨੂੰ।
ਹੋਰ
ਜਿਮ ਜੁਮ ਲਾ ਲਈ, ਚੱਲੀਏ। ਲਓ ਜੀ, ਗੱਡੀ ਛੱਡ ਗਏ ਆ ਕਹਿੰਦੇ ਬਾਬੇ, ਗੱਡੀ ਧੋ ਧੋ ਦਿੱਤੀ ਆ, ਚੱਕ ਲਈਏ ਹੁਣ। ਰਾਤ ਨੂੰ ਪਤਾ ਮੈਨੂੰ ਲੱਗਦਾ ਕਿੱਦਾਂ ਸਾਫ ਸਫਾਈ ਤਾਂ ਹੋ ਗਈ ਪਹਿਲੇ ਲੱਗਦਾ।
ਪੂਰੀ ਵਧੀਆ ਕੀਤੀ ਆ।
ਲਓ ਜੀ, ਹੁਣ ਇਹ ਹਜੇ ਚੱਕਿਆ ਕੰਮ, ਕਿੱਟ ਵੀ ਇੱਦੇ ਰਹਿ ਗਈ ਸਵੇਰ ਦੇ ਵਿੱਚ ਹੀ ਲੱਗਦਾ। ਲਓ ਜੀ, ਚਲੋ ਜੀ, ਦੇਖਦੇ ਆ ਫੇਰ ਹੁਣ ਚੱਲੀਏ ਘਰ ਨੂੰ। ਘਰਦਿਆਂ ਨੇ ਵੀ ਕਹਿਣਾ ਇੰਨਾ ਲੇਟ ਰੋਜ਼ ਹੀ। ਆ ਜਾਓ ਜੀ। ਲਓ ਜੀ, ਪਾਲੇ ਹੁਣੇ ਨਿਕਲ ਗਏ ਆ ਜੀ। ਚੱਲ ਵੇ ਪਾਲਿਆ, ਤੂੰ ਵੀ ਘਰ ਨੂੰ, ਅਸੀਂ ਵੀ ਚੱਲੀਏ। ਲਓ ਜੀ, ਪਿੰਡ ਆ ਗਏ ਆਪਣਾ, ਚੱਲੀਏ ਜੀ ਹੁਣ ਪਿੰਡ ਨੂੰ। ਆਇਓ ਜੀ, ਫੇਰ ਚੱਲੀਏ ਘਰ ਨੂੰ ਅੱਜ। ਲਓ ਜੀ, ਕਹਿੰਦੇ ਆਪਾਂ ਆਪਣੇ ਘਰ ਵਾਲੀ ਗਲੀ ਮੁੜ ਗਏ ਆ ਜੀ। ਠੀਕ ਹੈ ਜੀ, ਤੇ ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਆ ਜੀ। ਬਲੌਗ ਛੋਟਾ ਹੀ ਆ ਇਹ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਅੱਜ ਫੇਰ ਥੋੜਾ ਹੀ ਅਸੀਂ ਜਿੱਦਾਂ ਹੁਣ ਥੋੜਾ ਜਿਹਾ ਘਰੇ ਰਹਿਣ ਲੱਗ ਪਏ ਸੀਗੇ, ਬਹੁਤ ਘੁੰਮ ਲਿਆ ਕੇ। ਤੇ ਆ ਜਾਓ ਜੀ, ਆਪਾਂ ਘਰ ਬਾਹਰ ਪਹੁੰਚ ਚੱਲੇ ਆ। ਪਾਲੇ ਹੁਣੇ ਵੀ ਚੱਲ ਗਏ ਆ, ਜੋਤੇ ਹੁਣੇ ਵੀ ਚੱਲ ਗਏ ਆ ਘਰ। ਤੇ ਗੱਡੀ ਨੂੰ ਲਾ ਦਈਏ ਹੁਣ ਆਪਾਂ ਜੀ ਘਰ ਵਾੜ ਕੇ। ਲਓ ਜੀ, ਕਹਿੰਦੇ ਮੇਰੇ ਵੀਰਿਓ, ਆ ਗਏ ਆ ਜੀ ਘਰ, ਆ ਗਏ ਆ ਜੀ ਘਰ। ਹੁਣ ਗੇਟ ਗੂਟ ਖੋਲੀਏ, ਘਰ ਦੇ ਪਏ ਹੋਣੇ ਆ ਜੀ ਸੁੱਤੇ। ਗੱਡੀਆਂ ਲਿਆ ਕੇ ਵੀ ਆਉਂਦੇ ਹੋਏ ਹੋ ਗਿਆ ਲੇਟ। ਸਾਡਾ ਬਲੌਗ ਇੱਥੇ ਮੁੱਕਦਾ ਹੈ ਜੀ, ਤੇ ਮਿਲਦੇ ਆ ਜੀ ਅਗਲੇ ਬਲੌਗ 'ਚ ਫੇਰ। ਅੱਜ ਦਾ ਬਲੌਗ ਥੋੜ੍ਹਾ ਜਿਹਾ ਢਿੱਲਾ ਹੀ ਹੋਇਆ, ਕਿਉਂਕਿ ਅਸੀਂ ਹਿਸਾਬ ਦਾ ਹੀ ਬਣਾਇਆ। ਹੁਣ ਅਗਲੇ ਬਲੌਗ 'ਚ ਪਾਉਂਦੇ ਆ ਤੱਕ ਵੀ। ਲਓ ਜੀ, ਕਰੋ ਚੈੱਕ, ਗੱਡੀ ਤਾਂ ਨਖਾਰ ਛੱਡੀ ਉੱਦਾਂ ਜੀ ਇਹ ਨਾਲ। ਲਓ ਜੀ, ਕਹਿੰਦੇ ਓਕੇ।